ਆਪਣੀ ਸੁਰੀਲੀ ਆਵਾਜ਼ ਅਤੇ ਮਨਮੋਹਕ ਅਦਾਵਾਂ ਨਾਲ ਸਟੇਜ ਦੇ ਸਾਹਮਣੇ ਬੈਠੇ ਸਰੋਤਿਆਂ, ਦਰਸ਼ਕਾਂ ਦੇ ਮਨ ਮੋਹ ਲੈਣ ਵਾਲੀ ਸਿਰਮੌਰ ਪੰਜਾਬੀ ਗਾਇਕਾ 'ਮੋਹਣੀ ਰਸੀਲਾ' ਇਸ ਰੰਗਲੀ ਦੁਨੀਆ ਨੂੰ ਅਲਵਿਦਾ ਆਖ ਗਈ। ਪਿਛਲੇ ਸਾਢੇ ਕੁ ਚਾਰ ਦਹਾਕਿਆਂ ਤੋਂ ਸੰਗੀਤ ਦੇ ਖੇਤਰ ਵਿੱਚ ਸਰਗਰਮ ਜੋੜੀ ਰਿਸ਼ਪਾਲ ਰਸੀਲਾ, ਮੋਹਣੀ ਰਸੀਲਾ ਦੀ ਜੋੜੀ ਨੇ ਪੰਜਾਬੀ ਦੁਗਾਣਾ ਖੇਤਰ ਵਿੱਚ ਐਸੀਆਂ ਮੱਲਾਂ ਮਾਰੀਆਂ ਹਨ ਕਿ ਉਹਨਾਂ ਦੇ ਗਾਇਕੀ ਸਫ਼ਰ ਨੂੰ ਨਾਪਣਾ ਤੋਲਣਾ ਮੁਸ਼ਕਲ ਹੈ।
ਹਾਲ ਬੇਲੀਆ ਵੇ ਮੇਰੇ ਗਜਰੇ, ਹਾਲ ਬੇਲੀਆ ਵੇ ਮੇਰੇ ਗਜਰੇ, ਹਾਲ ਬੇਲੀਆ ਵੇ ਮੇਰੇ ਗਜਰੇ, ਹਾਲ ਬੇਲੀਆ ਵੇ ਮੇਰੇ ਗਜਰੇ। ਗਜਰੇ ਤੇ ਕਾਹਨੂੰ ਪਾਉਨਾ ਝਗੜੇ ਵੇ, ਆਪੇ ਮਾਪੇ ਲੈ ਜਾਣਗੇ ਵੇ ਮੇਰੇ ਗਜਰੇ। ਹਾਲ ਬੇਲੀਆ ਵੇ ਮੇਰੇ ਗਜਰੇ, ਹਾਲ ਬੇਲੀਆ ਵੇ ਮੇਰੇ ਗਜਰੇ, ਹਾਲ ਬੇਲੀਆ ਵੇ ਮੇਰੇ ਗਜਰੇ, ਹਾਲ ਬੇਲੀਆ ਵੇ ਮੇਰੇ ਗਜਰੇ ਹੋ।
ਤਵਿਆਂ ਦੇ ਦੌਰ ਤੋਂ ਆਪਣੀ ਗਾਇਕੀ ਦੀ ਸ਼ੁਰੂਆਤ ਕਰਕੇ ਤਕਰੀਬਨ 5 ਦਰਜਨ ਤੋਂ ਵੱਧ ਕੈਸਟਾਂ ਅਤੇ ਸੀਡੀਜ਼ ਵਿੱਚ ਉਹਨਾਂ ਨੇ 600 ਦੇ ਕਰੀਬ ਗੀਤ ਰਿਕਾਰਡ ਕਰਵਾਏ। ਅੱਜ ਸੋਸ਼ਲ ਮੀਡੀਆ ਦੇ ਜ਼ਮਾਨੇ ਵਿੱਚ ਵੀ ਇਸ ਜੋੜੀ ਨੇ ਆਪਣੇ ਸਰੋਤਿਆਂ ਦੇ ਦਿਲਾਂ ਤੇ ਆਪਣੀ ਪਕੜ ਪੂਰੀ ਤਰ੍ਹਾਂ ਬਣਾ ਕੇ ਰੱਖੀ ਹੋਈ ਸੀ।
ਮਾਝੇ ਦੀ ਇਸ ਜੋੜੀ ਨੇ ਉਸਤਾਦ ਯਮਲਾ ਜੱਟ ਜੀ ਤੋਂ ਥਾਪੜਾ ਲੈ ਕੇ ਕਦੇ ਪਿੱਛੇ ਮੁੜ ਕੇ ਨਹੀਂ ਵੇਖਿਆ। ਆਪਣੇ 45 ਸਾਲਾਂ ਦੇ ਗਾਇਕੀ ਸਫ਼ਰ ਦੌਰਾਨ ਉਹਨਾਂ ਨੇ ਵਿਦੇਸ਼ਾਂ ਤੱਕ ਹਜ਼ਾਰਾਂ ਅਖਾੜੇ ਲਾਏ। ਮੋਹਣੀ ਰਸੀਲਾ ਜੀ ਨੇ ਮਨੋਰੰਜਨ ਭਰਪੂਰ ਦੁਗਾਣਿਆਂ ਦੇ ਨਾਲ-ਨਾਲ ਸਮਾਜਿਕ, ਪਰਿਵਾਰਕ, ਲੋਕ ਗੀਤ ਅਤੇ ਸਾਹਿਤਕ ਗੀਤ ਵੀ ਰਿਕਾਰਡ ਕਰਵਾਏ। ਉਹ ਲੋਕ ਗਾਇਕੀ ਦੇ ਨਾਲ-ਨਾਲ ਕਲਾਸੀਕਲ ਗਾਇਕੀ ਦੀ ਵੀ ਚੋਖੀ ਸਮਝ ਰੱਖਦੇ ਸੀ। ਦੁਗਾਣਾ ਗਾਇਕੀ ਦੇ ਨਾਲ-ਨਾਲ ਉਹ ਪਿਛਲੇ ਕਈ ਸਾਲਾਂ ਤੋਂ ਲੇਡੀ ਸੰਗੀਤ ਦੇ ਵਿੱਚ ਵੀ ਸਰਗਰਮ ਰਹੇ। ਪਿਛਲੇ ਕੁਝ ਸਮੇਂ ਤੋਂ ਉਹਨਾਂ ਨੇ ਆਪਣੀ ਸਿਹਤ ਢਿੱਲੀ ਹੋਣ ਦੇ ਬਾਵਜੂਦ ਆਪਣੀ ਗਾਇਕੀ ਵਿੱਚ ਰਤਾ ਵੀ ਢਿੱਲ ਨਹੀਂ ਆਉਣ ਦਿੱਤੀ। ਉਹ ਅਖਾੜਿਆਂ, ਲੇਡੀ ਸੰਗੀਤ ਦੇ ਪ੍ਰੋਗਰਾਮਾਂ, ਰਿਕਾਰਡਿੰਗਾਂ ਅਤੇ ਸ਼ੂਟਿੰਗਾਂ ਵਿੱਚ ਪੂਰੀ ਤਰ੍ਹਾਂ ਸਰਗਰਮ ਰਹੇ। ਦਾਜ ਬਿਨਾਂ ਭੈਣ ਛੱਡਤੀ, ਚੱਲੀ ਆ ਬਸ਼ੀਰਾ ਮੁਕਲਾਵੇ, ਅੱਖੀਆਂ ਨੂੰ ਰੱਜ ਲੈਣ ਦੇ, ਛੱਡ ਗੱਲ ਮੰਗਣੀ ਦੀ, ਜਿੰਨੇ ਰੋਲੀ ਇੱਜ਼ਤ ਮਾਪਿਆਂ ਦੀ, ਅਸਾਂ ਤੇਰੇ ਨਹੀਂਓਂ ਵਸਣਾ, ਗੁੱਡੀ ਲੈ ਦੇ ਕਾਗਜ਼ਾਂ ਦੀ, ਡਿੱਗ ਪਈ ਨੀ ਗੋਰੀ ਸ਼ੀਸ਼ ਮਹਿਲ ਤੋਂ, ਨਾਈਲਣ ਦਾ ਚੂੜਾ ਲੈ ਦੇ ਵੇ, ਨਿੰਮੀ ਨਿੰਮੀ ਬੀਨ ਵੱਜੇ, ਹਾਲ ਬੇਲੀਆ ਵੇ ਮੇਰੀਆਂ ਡੰਡੀਆਂ। ਉਹਨਾਂ ਦੇ ਗਾਏ ਇਹ ਗੀਤ ਸਦਾ ਬਹਾਰ ਹੋ ਚੁੱਕੇ ਹਨ।
ਪੇਕੇ ਵਸਦੇ ਨੇ ਦੂਰ, ਦਿਲ ਹੋਇਆ ਚੂਰੋ ਚੂਰ। ਪੇਕੇ ਵਸਦੇ ਨੇ ਦੂਰ, ਦਿਲ ਹੋਇਆ ਚੂਰੋ ਚੂਰ। ਪੈਂਦਾ ਮਾਪਿਆਂ ਨੂੰ ਦੱਸਣਾ ਅਖੀਰ ਨੂੰ, ਦਾਜ ਬਿਨਾਂ ਭੈਣ ਛੱਡਤੀ। ਦੇਵੀਂ ਡਾਕੀਆ ਚਿੱਠੀ ਵੇ ਮੇਰੇ ਵੀਰ ਨੂੰ, ਦਾਜ ਬਿਨਾਂ ਭੈਣ ਛੱਡਤੀ। ਦੇਵੀਂ ਡਾਕੀਆ ਚਿੱਠੀ ਵੇ ਮੇਰੇ ਵੀਰ ਨੂੰ, ਦਾਜ ਬਿਨਾਂ ਭੈਣ ਛੱਡਤੀ।
ਮਾਪੇ ਜਿਨ੍ਹਾਂ ਦੇ ਗਰੀਬ, ਭੈਣੇ ਫੁੱਟ ਗਏ ਨਸੀਬ। ਮਾਪੇ ਜਿਨ੍ਹਾਂ ਦੇ ਗਰੀਬ, ਭੈਣੇ ਫੁੱਟ ਗਏ ਨਸੀਬ। ਪਈਆਂ ਰੁਲਦੀਆਂ ਮੈਂ ਵੇਖੀਆਂ ਜਵਾਨੀਆਂ, ਭੁੱਖਿਓ ਦਾਜ ਨਾ ਮੰਗੋ। ਧੀਆਂ ਤੇਲ ਪਾ ਕੇ ਸਾੜੋ ਨਾ ਬਗਾਨੀਆਂ, ਭੁੱਖਿਓ ਦਾਜ ਨਾ ਮੰਗੋ।
ਮੋਹਣੀ ਰਸੀਲਾ ਜੀ ਨੇ ਸ੍ਰੀ ਗੁਰੂ ਰਾਮਦਾਸ ਹਸਪਤਾਲ ਅੰਮ੍ਰਿਤਸਰ ਵਿਖੇ 29/5/2025 ਨੂੰ ਰਾਤ 2 ਵਜੇ ਆਖਰੀ ਸਾਹ ਲਏ।
ਜਿਉਂ ਹੀ ਉਹਨਾਂ ਦੀ ਮੌਤ ਦੀ ਖਬਰ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਤਾਂ ਉਹਨਾਂ ਦੇ ਚਾਹੁਣ ਵਾਲਿਆਂ ਦੇ ਹਿਰਦੇ ਵਲੂੰਧਰੇ ਗਏ। ਅੱਜ 30/5/2025 ਨੂੰ ਉਹਨਾਂ ਦਾ ਅੰਤਿਮ ਸੰਸਕਾਰ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਕਰ ਦਿੱਤਾ ਗਿਆ। ਇਸ ਔਖੀ ਘੜੀ ਵਿੱਚ ਉਹਨਾਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਲਿਆਂ ਵਿੱਚ ਪੰਜਾਬੀ ਸੰਗੀਤਕ ਖੇਤਰ ਚੋਂ ਲੋਕ ਗਾਇਕ ਹਰਪਾਲ ਠੱਠੇ ਵਾਲਾ, ਗੁਰਦੇਵ ਚਾਹਲ, ਸੁਖਵੰਤ ਚੇਤਨਪੁਰੀ, ਸ਼ਾਹੀ ਕੁਲਵਿੰਦਰ, ਸ਼ੰਮੀ ਖਾਨ, ਸਰਬਜੀਤ ਬੁੱਗਾ, ਗੁਰਮੀਤ ਪੰਜਾਬੀ, ਬਬਲੀ ਬਰਾੜ, ਜਗਰੂਪ ਕੰਗ, ਬਲਵਿੰਦਰ ਜਹਾਂਗੀਰ, ਕੁਲਦੀਪ ਰੰਧਾਵਾ, ਸਤਵੰਤ ਸਾਜਨ, ਹੈਪੀ ਰੰਦੇਵ, ਦਲਬੀਰ ਭਰੋਵਾਲ, ਜੋਗਿੰਦਰ ਸਿੰਘਪੁਰੀਆ, ਗੀਤਕਾਰ ਸੇਖੋਂ ਜੰਡਵਾਲਾ, ਰਾਜ ਦੇਵੀ ਦਾਸਪੁਰ ਵਾਲਾ, ਗਾਇਕ ਸਾਗਰ ਦੁਗਲਵਾਲੀਆ, ਸ਼ੇਰਾ ਬੋਹੜਵਾਲੀਆ, ਬਲਦੇਵ ਰੰਧਾਵਾ, ਜੰਟਾ ਗਿੱਲ, ਸੰਧੂ ਬ੍ਰਹਮਪੁਰੀਆ, ਰਾਜਪਾਲ ਬਾਠ, ਸੰਗੀਤਕਾਰ ਰਜਿੰਦਰ ਪੱਪੂ, ਗੌਤਮ ਕਰਫਿਊ, ਵਿੱਕੀ ਡੋਨੀ, ਸਾਹਿਬ ਚਾਹਲ, ਬੱਬੂ ਰੰਧਾਵਾ, ਵੀਡੀਓ ਡਾਇਰੈਕਟਰ ਅਮਰ ਨਿਮਾਣਾ, ਅਵਤਾਰ ਭਿੰਡਰ, ਪੱਤਰਕਾਰ ਅਜਮੇਰ ਸਿੰਘ ਬਾਸਰਕੇ, ਦਵਿੰਦਰ ਬਰਨਾਲਾ, ਪ੍ਰੋਡਿਊਸਰ ਲਲਿਤ ਮਹਿਤਾ ਅਤੇ ਦਿਲਬਾਗ ਹੁੰਦਲ ਸ਼ਾਮਲ ਸਨ। ਗਾਇਕ ਜੋੜੀ ਕੁਲਵਿੰਦਰ ਕੰਵਲ, ਸਪਨਾ ਕੰਵਲ, ਹਰਿੰਦਰ ਸੰਧੂ, ਭਿੰਦੇ ਸ਼ਾਹ, ਗਾਮੀ ਸੰਗਤਪੁਰੀਆ, ਹਾਕਮ ਬਖਤੜੀ ਵਾਲਾ, ਬੀਬਾ ਦਲਜੀਤ ਕੌਰ, ਜਸਵੰਤ ਸੰਦੀਲਾ, ਪਾਲੀ ਦੇਤਵਾਲੀਆ, ਅਮਨ ਫੁੱਲਾਂਵਾਲ, ਸ਼ਮਸ਼ੇਰ ਝੱਜ, ਸਰਬਜੀਤ ਕੌਰ ਯਮਲਾ, ਜਸਵੰਤ ਬੋਪਾਰਾਏ, ਗੀਤਕਾਰ ਚਮਕੌਰ ਥਾਂਦੇਵਾਲਾ, ਗਾਇਕ ਬਲਵਿੰਦਰ ਮਾਨ, ਅਨੂਪ ਸਿੱਧੂ, ਭੋਲਾ ਯਮਲਾ, ਮੈਂਡੀ ਕਾਲੜਾ, ਬਿੱਟੂ ਖੰਨੇਵਾਲਾ, ਸੁਖ ਚਮਕੀਲਾ, ਮਨੋਹਰ ਧਾਰੀਵਾਲ, ਦਲਵਿੰਦਰ ਦਿਆਲਪੁਰੀ, ਸੇਵਾ ਸਿੰਘ ਨਾਰਥ, ਕਿੱਕਰ ਡਾਲੇਵਾਲਾ ਅਤੇ ਆਤਮਾ ਬੁੱਢੇਵਾਲੀਆ ਨੇ ਸ਼ੋਕ ਸੰਦੇਸ਼ ਭੇਜ ਕੇ ਡੂੰਘਾ ਅਫਸੋਸ ਜ਼ਾਹਰ ਕੀਤਾ। ਸੰਗੀਤ ਜਗਤ ਦੀਆਂ ਇਹਨਾਂ ਹਸਤੀਆਂ ਤੋਂ ਇਲਾਵਾ ਰਾਜਨੀਤਿਕ ਪਾਰਟੀਆਂ, ਸਮਾਜਿਕ ਸੰਸਥਾਵਾਂ ਦੇ ਨੁਮਾਇੰਦੇ ਅਤੇ ਭਾਰੀ ਗਿਣਤੀ ਵਿੱਚ ਰਿਸ਼ਤੇਦਾਰ ਸ਼ਾਮਲ ਸਨ। ਮੋਹਣੀ ਰਸੀਲਾ ਜੀ ਸਰੀਰਕ ਤੌਰ ਤੇ ਤਾਂ ਭਾਵੇਂ ਸਾਡੇ ਵਿਚਕਾਰ ਨਹੀਂ ਰਹੇ, ਪਰ ਉਹਨਾਂ ਦੇ ਪੰਜਾਬੀ ਸੰਗੀਤ ਵਿੱਚ ਪਾਏ ਯੋਗਦਾਨ ਨੂੰ ਕਦੇ ਵੀ ਵਿਸਾਰਿਆ ਨਹੀਂ ਜਾਵੇਗਾ।
ਉਹਨਾਂ ਦੀ ਆਵਾਜ਼ ਉਹਨਾਂ ਦੇ ਚਾਹਣ ਵਾਲਿਆਂ ਦੇ ਦਿਲਾਂ ਵਿੱਚ ਧੜਕਦੀ ਰਹੇਗੀ। ਪਰਮਾਤਮਾ ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ।
ਸੀਨੇ ਤੇਰੇ ਰਹਾਂ ਸਹਿਕਦੀ ਅੱਲ੍ਹੜਾਂ ਦੇ ਆਸ਼ਿਕ ਵਾਂਗੂ, ਤੈਨੂੰ ਹੀ ਰਹਾਂ ਵੇਖਦੀ ਚੰਨ ਦੀ ਆਸ਼ਿਕ ਵਾਂਗੂ, ਤੈਨੂੰ ਹੀ ਰਹਾਂ ਵੇਖਦੀ ਚੰਨ ਦੀ ਆਸ਼ਿਕ ਵਾਂਗੂ। ਕਿੰਜ ਵੇ ਮਹਿਰਮ ਕੋਲੋਂ, ਕਿੰਜ ਵੇ ਮਹਿਰਮ ਕੋਲੋਂ ਪਾਸੇ ਮੂੰਹ ਕਰ ਲਾਂ ਮੈਂ, ਮਾਹੀਆ ਜੇ ਭਰੇ ਹੁੰਗਾਰਾ ਸੀਨੇ ਸਿਰ ਧਰ ਲਾਂ ਮੈਂ, ਮਾਹੀਆ ਜੇ ਭਰੇ ਹੁੰਗਾਰਾ ਸੀਨੇ ਸਿਰ ਧਰ ਲਾਂ ਮੈਂ।
ਅੱਖੀਆਂ ਨੂੰ ਰੱਜ ਲੈਣ ਦੇ, ਪਾਸੇ ਨਾ ਕਰ ਲਈਂ ਮੂੰਹ। ਅੱਖੀਆਂ ਨੂੰ ਰੱਜ ਲੈਣ ਦੇ, ਪਾਸੇ ਨਾ ਕਰ ਲਈਂ ਮੂੰਹ। ਅੱਖੀਆਂ ਨੂੰ ਰੱਜ ਲੈਣ ਦੇ।